ਖਾ ਖਾ, ਨਾਲੇ ਕੱਢ, ਕੋਈ ਨਾ ਕੋਈ ਗਲਤੀ ਤਾਂ ਜ਼ਰੂਰ ਕੱਢੇਗਾ ਵੀਰੇ, ਮੈਨੂੰ ਪਤਾ ਹੈ। ਲਿਆ ਲਿਆ ਕੇ ਮੈਗੀਆਂ ਰੱਖੀ ਜਾਣੀਆਂ ਤੇ ਮੁੜ ਕੇ ਖਾਈ ਜਾਣੀਆਂ, ਫਿਰ ਮੈਨੂੰ ਤਾਨੇ ਮਿਹਣੇ ਵੀ ਦੇਣੇ ਆ ਤੇ ਡਾਇਲੋਗ ਤੁਹਾਡਾ ਇੱਕੋ ਹੀ ਹੋਣਾ, ਤੇਰੇ ਹੱਥ 'ਚ ਨਾ ਮੰਮੀ ਵਾਲਾ ਸਵਾਦ ਨਹੀਂ ਹੈਗਾ।
ਖਾ ਰਿਹਾ ਨਾ ਹੁਣ। ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਹੈ ਕਿ ਮੈਂ ਮੈਗੀ ਤੜਕੇ ਵਾਲੀ ਖਾਨਾ। ਤੂੰ ਆਹ ਸ਼ਿਮਲਾ ਮਿਰਚ ਜੀ ਪਾਤੀ, ਪਿਆਜ਼ ਕਿਤੇ ਦਿਖਦਾ ਨਹੀਂ ਪਿਆ, ਮਟਰ ਕਿਤੇ ਦਿਖਦਾ ਨਹੀਂ ਪਿਆ, ਮੈਗੀ ਮਸਾਲਾ ਵੀ ਨਹੀਂ ਪਾਇਆ ਤੇ ਨਮਕ ਵੀ ਤੇਜ਼ ਆ।
ਕੱਢਤਾ ਨੁਕਸ, ਕਰਤੀ ਰੀਝ ਪੂਰੀ।
ਖਾ ਤਾਂ ਰਿਹਾ ਭੈਣੇ, ਖਾ ਲੈਂਦੇ ਹਾਂ। ਗੱਲ ਪਤਾ ਕੀ ਆ, ਤੂੰ ਮੰਮੀ ਵਰਗੀ ਰੋਟੀ ਬਣਾ ਹੀ ਨਹੀਂ ਸਕਦੀ। ਤੂੰ ਨਾ ਆਟਾ ਗੁੰਦੀ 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 ਉਹ ਆਟੇ ਵਾਲਾ ਹੱਥ ਐਂ ਹੀ ਕਰ ਲੈਂਦੀ, ਐਂ ਹੀ ਕਰ ਲੈਂਦੀ, ਐਂ ਹੀ ਕਰ ਲੈਂਦੀ ਹੈ। ਪਰ ਮੇਰੀ ਮੰਮੀ ਰੋਟੀ ਆਟਾ ਗੁੰਨ ਕੇ, ਹੱਥ ਧੋ ਕੇ ਫੇਰ ਮੈਨੂੰ ਰੋਟੀ ਦਿੰਦੀ ਸੀਗੀ। ਤੇ ਰੋਟੀ ਨੂਨ ਮਿਰਚ ਵਾਲੀ ਪਰੌਂਠੀ, ਆਹ ਦੇਸੀ ਘਿਓ ਪਾ ਕੇ, ਨਾਲ ਦੁੱਧ ਚੋਂ ਕੱਢ ਕੇ ਮਲਾਈ। ਤੇ ਤੇਰੀਆਂ ਰੋਟੀਆਂ ਸੜੀਆਂ ਮੜੀਆਂ ਪਤਾ ਨਹੀਂ ਕਿੱਦਾਂ ਦੀਆਂ ਦੇ ਦਿੰਦੀ ਆ। ਐਡਜਸਟ ਕਰਨਾ ਪਊਗਾ।
ਐਦਾਂ ਕਰੋ, ਬਾਹਰ ਜਾਓ, ਨਵੀਂ ਮਾਂ ਲੈ ਆਓ ਤੇ ਨਵੀਂ ਆਪਣੇ ਲਈ ਕੋਈ ਭੈਣ ਲੈ ਆਓ, ਕਿਉਂਕਿ ਆਹ ਭੈਣ ਤਾਂ ਹੁਣ ਤੁਹਾਡੇ ਕੰਮ ਦੀ ਨਹੀਂ ਹੋਣੀ। ਇਹਨੂੰ ਤੁਹਾਡੇ ਹਿਸਾਬ ਦੀ ਮਤਲਬ ਦੀ ਸਬਜ਼ੀ ਨਹੀਂ ਨਾ ਬਣਾਉਣੀ ਆਉਂਦੀ। ਨਾਲੇ ਹਾਂ, ਵੈਸੇ ਵੀ ਮੰਮੀ ਦੀ ਗੱਲ ਹੋਰ ਸੀਗੀ, ਮੰਮੀ ਜਿੱਦਾਂ ਮਰਜ਼ੀ ਤੁਹਾਨੂੰ ਰੋਟੀ ਬਣਾ ਕੇ ਦਿੰਦੇ ਸੀ। ਮੈਂ ਮੰਨਦੀ ਆ ਮੇਰੇ ਹੱਥ 'ਚ ਉਹ ਵਾਲਾ ਸਵਾਦ ਨਹੀਂ ਹੈਗਾ। ਨਾਲੇ ਹਾਂ, ਆ ਬਹੁਤ ਬਣਾ ਲਈਆਂ ਤੁਹਾਡੀਆਂ ਰੋਟੀਆਂ, ਬਹੁਤ ਬਣਾ ਲਈਆਂ ਮੈਗੀਆਂ। ਹੁਣ ਜਦੋਂ ਉਹਨਾਂ ਦੀਆਂ ਪੱਕੀਆਂ ਪਕਾਈਆਂ ਖਾਓਗੇ ਨਾ, ਨਵੀਂ ਸੋ ਕਾਲਡ ਮੰਮੀ ਤੇ ਭੈਣ ਦੀਆਂ, ਫੇਰ ਤੁਹਾਨੂੰ ਆਹੀ ਭੈਣ ਯਾਦ ਆਣੀ ਆ। ਦੇਖਦੀ ਆ ਕੌਣ ਬਣਾ ਕੇ ਦਿੰਦਾ।
ਤੈਨੂੰ ਵੀ ਪਤਾ ਨਾ ਕਿ ਮੈਂ ਤੇਰੇ ਨਾਲ ਮਜ਼ਾਕ ਕਰ ਰਿਹਾ, ਹਾਸੇ ਖੇਡੀ ਕਰ ਰਿਹਾ। ਤੂੰ ਮੇਰੇ ਹਾਸੇ ਖੇਡੇ ਮਜ਼ਾਕ ਨੂੰ ਸੀਰੀਅਸ ਕਿਉਂ ਲੈ ਜਾਂਦੀ ਹੈ? ਨਾਲੇ ਬਾਹਰ ਜਾ ਕੇ ਨਵੀਂ ਮੰਮੀ ਲੱਭ ਲਓ, ਨਵੀਂ ਭੈਣ ਲੱਭ ਲਓ। ਉਹ ਖੂਨ ਦੇ ਰਿਸ਼ਤੇ ਖੂਨ ਦੇ ਹੀ ਹੁੰਦੇ ਨੇ, ਤੇ ਜਿਹੜੇ ਨਵੇਂ ਰਿਸ਼ਤੇ ਹੁੰਦੇ ਨੇ ਨਾ, ਇਹ 4 ਦਿਨ ਹੀ ਵਧੀਆ ਲੱਗਦੇ ਨੇ, 4 ਦਿਨ ਬਾਅਦ ਪਤਾ ਲੱਗਦਾ ਵੀ ਇਹ ਕਿੰਨੇ ਕੁ ਪਾਣੀ 'ਚ ਨੇ।
ਵੀਰੇ, ਜੇ ਤੁਸੀਂ ਮਜ਼ਾਕ ਕਰਦੇ ਪਏ ਸੀਗੇ ਨਾ, ਤੇ ਮੈਂ ਵੀ ਮਜ਼ਾਕ ਹੀ ਕਰਦੀ ਪਈ ਸੀ। ਮੇਰੀ ਗੱਲ ਨੂੰ ਨਾ ਏਦਾਂ ਸੀਰੀਅਸ ਨਾ ਲਿਆ ਕਰੋ। ਨਾਲੇ ਹਾਂ, ਖੂਨ ਦੇ ਰਿਸ਼ਤੇ ਤਾਂ ਖੂਨ ਦੇ ਰਿਸ਼ਤੇ ਹੀ ਹੁੰਦੇ ਨੇ, ਉਹ ਤਾਂ ਕਿਤੇ ਲੱਭਿਆ ਵੀ ਨਹੀਂ ਲੱਭਦੇ। ਨਾਲੇ ਉਹਨਾਂ ਜਿੰਨਾ ਸਾਥ ਕੋਈ ਆਪਣਾ ਬੇਗਾਨਾ ਵੀ ਨਹੀਂ ਦੇ ਸਕਦਾ। ਚਲੋ ਬਸ, ਹੁਣ ਗੱਪਾਂ ਬਹੁਤ ਹੋ ਗਈਆਂ। ਸਿੱਧੀ ਸਿੱਧੀ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇੱਕ ਗੱਲ ਕਹਿਣ ਲੱਗੀ ਹਾਂ। ਅੱਜ ਤਰੀਕ ਕਿੰਨੀ ਹੈ?
10।
ਸ਼ੁਕਰ ਹੈ ਦਾਸ ਨੂੰ ਯਾਦ ਹੈ ਕਿ ਅੱਜ 10 ਤਰੀਕ ਹੈ। ਸੋ ਤਨਖਾਹ ਤਾਂ ਤੁਹਾਡੀ ਤੁਹਾਡੇ ਕੋਲ ਆ ਹੀ ਗਈ ਹੋਣੀ ਹੈ। ਦਓ ਫਿਰ ਭੈਣ ਦੀ ਹਥੇਲੀ ਤੇ ਲਕਸ਼ਮੀ ਰੱਖੋ। ਤਲੀ ਖੁੱਲ੍ਹੀ ਪਈ ਹੈ, ਪੈਸੇ ਰੱਖੋ। ਮਾਇਆ ਦੇ ਦਰਸ਼ਨ ਕਰਨੇ ਤਾਂ ਬਣਦੇ ਐ।
ਇਹਦਾ ਵਜਨ ਕਿਉਂ ਨਹੀਂ ਲੱਗਦਾ ਪਿਆ? ਦੋ ਨੋਟ ਸਿਰਫ 1000 ਰੁਪਈਆ। 6000 ਤਨਖਾਹ ਹੈ ਵੀਰੇ, 2000 ਤੁਸੀਂ ਪਹਿਲੇ ਲੈ ਕੇ ਆਏ ਸੀ ਤੇ 1000 ਤੁਸੀਂ ਫਿਰ ਐਡਵਾਂਸ ਲੈ ਕੇ ਆਏ ਸੀ, ਤਾਂ 3000 ਘਟਾ ਕੇ ਇਹ ਚੋਂ 3000 ਬਚਣਾ ਚਾਹੀਦਾ, ਇਹ ਤਾਂ 1000 ਹੈ, 2000 ਰੁਪਈਆ ਕਿੱਥੇ ਹੈ? ਹੁਣ ਇਹ ਨਾ ਕਹੀਓ ਕਿ ਮੇਰੇ ਕੋਲ ਪਾਉਣ ਨੂੰ ਕੱਪੜੇ ਹੈ ਨਹੀਂ, ਮੈਂ ਆਪਣੀਆਂ ਪੈਂਟਾਂ ਸ਼ਰਟਾਂ ਲੈਣ ਜਾਣੀਆਂ। ਕੋਈ ਕੱਪੜਾ ਨਹੀਂ ਮਿਲਣਾ। ਅਗਲੇ ਮਹੀਨੇ ਨਾ ਮੇਰੀ ਸਮੈਸਟਰ ਦੀ ਫੀਸ ਜਾਣੀ ਹੈ ਤੇ ਫਸਟ ਆਫ ਆਲ ਉਹਦੇ ਵਿੱਚ ਆਪਣਾ ਖਰਚਾ ਆਰਾਮ ਨਾਲ 8-10 ਹਜ਼ਾਰ ਰੁਪਈਆ ਹੈਗਾ, ਤਾਂ ਅੱਗੇ ਜਾ ਕੇ ਆਪਾਂ ਨੂੰ ਤੰਗੀ ਨਾ ਹੋਵੇ ਤਾਂ ਮੈਂ ਹੁਣੇ ਸੇਵ ਕਰਨੇ ਸੀਗੇ ਤੇ ਤੁਸੀਂ ਮੈਨੂੰ ਪਹਿਲੇ ਹੀ ਪੈਸੇ ਘੱਟ ਦਿੱਤੇ ਆ। ਬਾਕੀ ਦੇ ਕਿੱਥੇ ਨੇ?
ਉਹ 2000 ਰੁਪਈਆ ਨਾ ਮੈਂ
ਦੋ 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 ਕੀ, ਦੋ ਕੀ?
ਯਾਰ ਇੱਕ ਤਾਂ ਡਰਾਨੀ ਬਹੁਤ ਆ, ਸੁਣ ਤਾਂ ਲੈ। ਜਿਹੜਾ 2000 ਰੁਪਈਆ ਨਾ, ਦੁਕਾਨ ਤੇ ਇੱਕ ਕੁੜੀ ਆਂਦੀ ਹੈ, ਉਹਨੇ ਮੈਨੂੰ ਵੀਰਾ ਕਿਹਾ, ਮੈਂ ਉਹਨੂੰ ਭੈਣ ਕਿਹਾ, ਤੂੰ ਆਪਣੀ ਮੰਮੀ ਦੀ ਦਵਾਈ ਲੈ ਕੇ ਜਾਂਦੀ ਹੈ। ਪਤਾ ਕਿਹੜੀ ਕੁੜੀ? ਜਦੋਂ ਤੂੰ ਤੇ ਨਾਨੀ ਦੁਕਾਨ ਤੇ ਆਏ ਸੀ, ਇੱਕ ਕੁੜੀ ਆਈ ਸੀ ਨਾ ਜਿਹਨੂੰ ਮੈਂ ਦੋ ਪੱਤੇ ਫੜਾਤੇ ਸੀਗੇ।
ਹਾਂ।
ਹਾਂ।
ਹਾਂਜੀ।
ਉਹ ਦੁਬਾਰਾ ਆਈ ਸੀ ਦਵਾਈ ਲੈਣ ਤੇ ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਦਵਾਈ ਫ੍ਰੀ ਲੈ ਜਾਇਆ ਕਰੋ। ਤੇ ਮਹੀਨੇ ਦੀ ਜਿਹੜੀ ਉਹਨਾਂ ਦੀ ਦਵਾਈ ਜਾਂਦੀ ਹੈ, ਉਹ 2000 ਦੀ ਦੁਕਾਨ ਤੋਂ ਜਾਂਦੀ ਹੈ, ਤੇ ਭਾਜੀ ਨੇ 2000 ਕੱਟ ਲਿਆ।
ਵੀਰੇ, 2000 ਦੀ ਉਹਨਾਂ ਦੀ ਇਕੱਲੀ ਦਵਾਈ, ਉਹ ਵੀ ਇੱਕ ਮਹੀਨੇ ਦੀ, ਤੇ ਬਚਣਾ ਪਿੱਛੇ ਕੀ ਆ ਆਪਾਂ ਨੂੰ? ਸਿਰਫ 4000। ਜੇ 4000 ਤੁਹਾਡਾ ਮਿਲਾ ਕੇ, 2200 ਮੇਰਾ ਮਿਲਾ ਕੇ, ਫਿਰ ਵੀ ਆਪਣੇ ਘਰ ਦਾ ਗੁਜ਼ਾਰਾ ਨਹੀਂ ਹੋਣਾ। ਮੇਰੇ ਸਮੈਸਟਰ ਦੀ ਫੀਸ ਇੱਦਾਂ ਨਹੀਂ ਨਿਕਲਣੀ। ਸਮੈਸਟਰ ਦੀ ਫੀਸ ਤੋਂ ਬਾਅਦ ਤੁਸੀਂ ਇਹ ਵੀ ਤਾਂ ਦੇਖੋ ਵੀ ਜੇ ਆਪਾਂ ਨੂੰ ਮਹੀਨੇ ਦੇ ਵਿੱਚ ਕੋਈ ਹੋਰ ਕੰਮ ਪੈ ਗਿਆ, ਆਪਾਂ ਛੁੱਟੀ ਵੀ ਲੈਣੀ ਆ, ਉਹ ਪੈਸੇ ਤੁਹਾਡੇ ਵੀ ਕੱਟੇ ਜਾਣੇ ਆ। ਜੇ ਮੈਨੂੰ ਕਿਤੇ ਜਾਣਾ ਪੈ ਗਿਆ, ਮੈਂ ਵੀ ਆਪਣੇ ਟਿਊਸ਼ਨ ਵਾਲੇ ਬੱਚਿਆਂ ਨੂੰ ਛੁੱਟੀ ਕਰੂੰਗੀ, ਉਹ ਪੈਸੇ ਮੇਰੇ ਵੀ ਘੱਟ ਜਾਣੇ ਆ। ਫਿਰ ਘਾਟੇ ਤਾਂ ਵੀਰੇ ਆਪਾਂ ਨੂੰ ਅੱਗੇ ਜਾ ਕੇ ਬਥੇਰੇ ਪੈ ਜਾਣੇ ਆ। ਇੱਦਾਂ ਤਾਂ ਆਪਾਂ ਨੂੰ ਜੇ 2-2 ਹਜ਼ਾਰ ਦਾ ਘਾਟਾ ਪੈਣ ਲੱਗ ਗਿਆ, ਘਰ ਨਹੀਂ ਚੱਲਣਾ।
ਤੇਰੇ ਵਾਸਤੇ ਹੋਊਗਾ ਕਿ ਉਹ 2000 ਦਾ ਘਾਟਾ, ਪਰ ਮੈਨੂੰ ਉਹ ਚੀਜ਼ ਕਰਕੇ ਸਕੂਨ ਮਿਲੀ ਵੀ ਮੈਂ ਕਿਸੇ ਦੀ ਮਾਂ ਦੀ ਮਦਦ ਕਰਦਾ ਪਿਆ। ਪ੍ਰਿਆ, ਅੱਜ ਦੇ ਟਾਈਮ ਦੇ ਵਿੱਚ ਜਿੰਨਾ ਕੋਲ ਮਾਂ ਪਿਓ ਹੈਗੇ ਆ, ਉਹ ਕਦਰ ਨਹੀਂ ਕਰਦੇ ਪਏ, ਤੇ ਸਾਡੇ ਵਰਗੇ ਜਿਹੜੇ ਮਾਂ ਪਿਓ ਨਾਲ ਹੱਸਣਾ ਖੇਡਣਾ ਚਾਹੁੰਦੇ, ਉਹਨਾਂ ਦੀ ਕਦਰ ਕਰਨਾ ਚਾਹੁੰਦੇ, ਉਹਨਾਂ ਨੂੰ ਦੁਨੀਆ ਦੀ ਐਸ਼ ਕਰਾਉਣਾ ਚਾਹੁੰਦੇ ਆ, ਤੇ ਰੱਬ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ।
ਮੈਂ ਤੁਹਾਡੇ ਸਕੂਨ ਦੀ ਇੱਜ਼ਤ ਕਰਦੀ ਹਾਂ, ਮੈਨੂੰ ਵਧੀਆ ਲੱਗਾ ਕਿ ਤੁਸੀਂ ਉਹਨਾਂ ਦੀ ਹੈਲਪ ਕਰਦੇ ਹੋ, ਪਰ ਫਿਰ ਵੀ ਕਦੇ ਕਦਾਈ ਤਾਂ ਠੀਕ ਵੀ ਲੱਗਦਾ। ਚਲੋ ਅਗਲੇ ਕੋਲ ਕਈ ਵਾਰੀ ਪੈਸੇ ਨਹੀਂ ਹੁੰਦੇ ਜਾਂ ਅਗਲਾ ਵੈਸੇ ਹੀ ਘਰੋਂ ਦੁਖੀ ਹੁੰਦਾ, ਉਹ ਨਹੀਂ ਵੀ ਕੁਛ ਕਰ ਪਾਉਂਦਾ ਉਸ ਟਾਈਮ 'ਤੇ, ਤਾਂ ਆਪਾਂ ਉਹਨਾਂ ਦੀ ਹੈਲਪ ਕਰ ਦਿੱਤੀ, ਉਹ ਚੀਜ਼ ਚੰਗੀ ਵੀ ਲੱਗਦੀ ਹੈ। ਮਹੀਨੇ ਦਾ ਇੱਕ ਫਿਕਸਡ ਅਮਾਊਂਟ ਬੰਨ੍ਹ ਲੈਣੀ, ਇਹ ਤਾਂ ਫਿਰ ਔਖਾ ਹੈ ਨਾ ਆਪਣੇ ਲਈ, ਉਹ ਵੀ ਉਸ ਟਾਈਮ 'ਤੇ ਜਦੋਂ ਆਪਣੇ ਦੋਵਾਂ ਦੇ ਕੋਲ ਕੋਈ ਪਰਟੀਕੂਲਰ ਜਾਂ ਇੱਕ ਫਿਕਸਡ ਸਾਧਨ ਨਹੀਂ ਹੈਗਾ ਕਮਾਈ ਦਾ। ਆਪਾਂ ਨੂੰ ਕੁਛ ਨਹੀਂ ਪਤਾ ਤੇ ਨਾਲੇ ਹਾਂ, ਵੈਸੇ ਵੀ ਜੇ ਤੁਸੀਂ ਸੋਚਿਆ ਹੋਇਆ ਕਿ ਤੁਸੀਂ ਕਿਸੇ ਗਰੀਬ ਦੀ ਹੈਲਪ ਕਰਨੀ ਹੈ, ਤਾਂ ਮੈਂ ਵੀ ਸੋਚਿਆ ਹੋਇਆ ਕਿ ਮੈਂ ਵੀ ਜਦੋਂ ਵਧੀਆ ਕੰਮਕਾਰ ਤੇ ਸੈਟਲ ਹੋ ਗਈ ਤਾਂ ਮੈਂ ਵੀ ਹੈਲਪ ਕਰਿਆ ਕਰੂੰਗੀ। ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਣੀ ਤਾਂ ਸਭ ਦੀ ਬਣਦੀ ਹੈ, ਪਰ ਉਦੋਂ ਜਦੋਂ ਆਪਾਂ ਨੂੰ ਪਤਾ ਹੈ ਕਿ ਆਪਣੇ ਕੋਲ ਪੈਸੇ ਆ ਰਹੇ ਨੇ ਤੇ ਆਪਣੇ ਘਰ ਦੇ ਵਿੱਚ ਬਚਦੇ ਵੀ ਪਏ ਨੇ। ਆਪਣੇ ਕੋਲ ਆਂਦੇ ਬਾਅਦ ਚ ਨੇ, ਲੱਗਦੇ ਪਹਿਲੇ ਪਏ ਨੇ, ਆਪਾਂ ਹੈਲਪ ਕਿੱਦਾਂ ਕਰ ਦਾਂਗੇ?
ਰੀਆ, ਤੈਨੂੰ ਇੰਨਾ ਪਤਾ ਕਿ ਦੁਨੀਆ ਤੇ ਸਭ ਤੋਂ ਵੱਡਾ ਦੁੱਖ ਕਿਹੜਾ?
ਹਾਂਜੀ ਵੀਰੇ, ਜਦੋਂ ਅਸੀਂ ਆਪ ਉਹਨਾਂ ਦੁੱਖਾਂ 'ਚ ਲੰਘੇ ਹੋਈਏ ਫਿਰ ਤਾਂ ਪਤਾ ਹੀ ਹੁੰਦਾ ਵੀ ਸਭ ਤੋਂ ਵੱਡਾ ਦੁੱਖ ਕਿਹੜਾ। ਇੱਕ ਮਾਂ ਪਿਓ ਜਦੋਂ ਆਪਣੇ ਬੱਚਿਆਂ ਨੂੰ ਛੱਡ ਕੇ ਚਲੇ ਜਾਂਦੇ ਨੇ, ਉਹੀ ਸਭ ਤੋਂ ਵੱਡਾ ਦੁੱਖ ਹੈ ਕਿ ਬੱਚੇ ਆਪਣੇ ਮਾਂ ਪਿਓ ਤੋਂ ਇਕੱਲੇ ਰਹਿ ਜਾਂਦੇ ਨੇ।
ਨਹੀਂ ਹੋ, ਇਸ ਤੋਂ ਵੀ ਵੱਡਾ ਇੱਕ ਦੁੱਖ ਆ ਕਿ ਮਾਂ ਪਿਓ ਘਰੇ ਜਿੰਦੇ ਬੈਠੇ ਹੋਣ ਤੇ ਮੁੰਡਾ ਉਹਨਾਂ ਦਾ ਉਹਨਾਂ ਨੂੰ ਛੱਡ ਕੇ ਆਪਦੀ ਘਰ ਵਾਲੀ ਨਾਲ ਕਿਰਾਏ ਤੇ ਰਹਿੰਦਾ ਪਿਆ। ਇਹ ਸਭ ਤੋਂ ਵੱਡਾ ਦੁੱਖ ਆ।
ਵੀਰੇ, ਇਸ ਗੱਲ ਤੇ ਆਹ ਗੱਲ ਕਰਨੀ ਮੈਂ ਸਮਝੀ ਨਹੀਂ, ਇਹਦਾ ਮਤਲਬ ਕੀ ਹੈ?
ਜਿਹੜੀ ਕੁੜੀ ਮੇਰੇ ਕੋਲ ਦੁਕਾਨ ਤੇ ਆਂਦੀ ਆ, ਟੀਨਾ, ਉਹਦਾ ਨਾਂ ਟੀਨਾ,
ਹਾਂਜੀ। ਹੂੰ।
ਉਹਦੀ ਜਿਹੜੀ ਮੰਮੀ ਆ ਨਾ, ਬਿਮਾਰ ਰਹਿੰਦੇ ਨੇ।
ਹੂੰ।
ਤੇ ਜਿਹੜਾ ਉਹਦਾ ਭਰਾ ਤੇ ਉਹਦੀ ਭਰਜਾਈ ਹੈ, ਉਹ ਆਪਣੀ ਮਾਂ ਦੀ ਖੰਘ ਤੋਂ ਇੰਨਾ ਕੁ ਇਰੀਟੇਟ ਹੋ ਗਏ ਨੇ ਕਿ ਉਹਨਾਂ ਨੂੰ ਛੱਡ ਕੇ ਆਪ ਕਿਰਾਏ ਤੇ ਬਾਹਰ ਰਹਿੰਦੇ ਪਏ ਨੇ। ਇੱਕ ਮਾਂ ਜਦੋਂ ਆਪਣੇ ਬੱਚੇ ਨੂੰ ਜੰਮਦੀ ਹੈ ਨਾ, ਛੋਟੇ ਤੋਂ ਲੈ ਕੇ ਜਵਾਨੀ ਤੱਕ, ਉਹਦੇ ਵਿਆਹ ਤੱਕ ਉਹ ਬੱਚਾ 100 ਵਾਰ ਬਿਮਾਰ ਹੋਇਆ ਰਹਿੰਦਾ, 100 ਵਾਰ ਉਹਨੂੰ ਖੰਘ ਲੱਗਦੀ ਹੈ, ਠੀਕ ਹੈ। ਉਦੋਂ ਮਾਂ ਉਹਨੂੰ ਕਿੰਨੇ ਸੋਹਣੇ ਤਰੀਕੇ ਨਾਲ ਦਵਾਈ ਲਿਆ ਕੇ ਦਿੰਦੀ ਹੈ, ਪਾਲਦੀ ਪੋਸਦੀ ਹੈ, ਕੋਈ ਨਹੀਂ ਪੁੱਤ, ਬੁਖਾਰ ਹੋ ਗਿਆ, ਤੂੰ ਠੀਕ ਹੋ ਜਾਏਗਾ, ਆ ਲੈ ਦਵਾਈ ਖਾ ਲੈ, ਤੇਰੀ ਖੰਘ ਠੀਕ ਹੋ ਜਾਊਗੀ। ਤੇ ਉਹੀ ਮੁੰਡਾ ਜਦੋਂ ਉਹਦਾ ਵਿਆਹ ਹੋ ਜਾਂਦਾ ਤੇ ਉਹਨੂੰ ਆਪਣੀ ਮਾਂ ਦੀ ਖੰਘ ਨਹੀਂ ਬਰਦਾਸ਼ਤ ਕਿ ਮੰਮੀ ਤੂੰ ਸਾਰੀ ਰਾਤ ਖੰਘਦੀ ਰਹਿੰਦੀ ਹੈ ਤੇ ਸਾਡੀ ਨੀਂਦ ਖਰਾਬ ਹੁੰਦੀ ਹੈ ਤੇ ਰਾਤਾਂ ਨੂੰ ਉੱਠ ਉੱਠ ਕੇ ਤੂੰ ਪਾਣੀ ਮੰਗਦੀ ਹੈ ਤੇ ਸਾਡੇ ਕੋਲ ਇੰਨਾ ਟਾਈਮ ਨਹੀਂ। ਇਹ ਸਭ ਤੋਂ ਵੱਡਾ ਦੁੱਖ ਆ। ਉਹੀ ਮਾਂ ਜਿਹੜਾ ਆਪਣੇ ਪੁੱਤ ਨੂੰ ਰਾਤਾਂ ਨੂੰ ਉੱਠ ਉੱਠ ਵੇਖਦੀ ਹੈ ਵੀ ਪੁੱਤ ਬੁਖਾਰ ਉਤਰ ਗਿਆ, ਆ ਲੈ ਪਾਣੀ ਪੀ ਲੈ ਤੇ ਖੰਘ ਨਾ, ਮੈਂ ਬੈਠੀ ਹਾਂ ਤੇਰੇ ਕੋਲ, ਹਰ ਤਰ੍ਹਾਂ ਦੀ ਉਹਦੀ ਮਾਲਿਸ਼ ਕਰਨੀ, ਵਿਕਸ ਲਾਣੀ, ਹੈ ਨਾ। ਤੇ ਫਿਰ ਜਦੋਂ ਮਾਂ ਨੂੰ ਖੰਘ ਲੱਗਦੀ ਹੈ ਤੇ ਉਹੀ ਪੁੱਤ ਕਹਿੰਦਾ ਕਿ ਮੰਮੀ ਘਰ 'ਚ ਰੌਲਾ ਪਾਇਆ ਹੋਇਆ, ਮੂੰਹ ਬੰਦ ਕਰਕੇ ਨਹੀਂ ਰਹਿ ਸਕਦੀ, ਪਾਣੀ ਪਿਆ ਉੱਠ ਕੇ ਪੀ ਲੈ, ਸਾਨੂੰ ਕਿਉਂ ਤੰਗ ਕੀਤਾ। ਇਹ ਹੁੰਦਾ ਰੀਆ ਸਭ ਤੋਂ ਵੱਡਾ ਦੁੱਖ ਕਿ ਪੁੱਤ ਅੱਖਾਂ ਦੇ ਸਾਹਮਣੇ ਰਹਿ ਕੇ ਵੀ ਜਦੋਂ ਮਾਂ ਪਿਓ ਨੂੰ ਨਾ ਪੁੱਛੇ ਤਾਂ ਮਾਂ ਪਿਓ ਜਿਉਂਦੇ ਜੀ ਮਰ ਜਾਂਦੇ ਨੇ। ਇਸ ਕਰਕੇ ਜਿਉਂਦੇ ਜੀ ਆਪਣੇ ਮਾਂ ਪਿਓ ਦੀ ਇੰਨੀ ਕੁ ਕਦਰ ਰਿਸਪੈਕਟ ਕਰੋ ਨਾ, ਲੱਖ ਮਾਂ ਪਿਓ ਮਾੜਾ ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਇੱਜ਼ਤ ਮਾਣ ਇੰਨਾ ਦਿਓ, ਉਹਨਾਂ ਦੀ ਰਿਸਪੈਕਟ ਇੰਨਾ ਦੀ ਕਰੋ, ਉਹਨਾਂ ਨੂੰ ਹਰ ਸਹੂਲਤ ਦੇਵੋ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਅਸੀਂ ਜੇ ਰੱਬ ਤੋਂ ਮੰਗ ਕੇ ਪੁੱਤ ਜਾਂ ਧੀ ਮੰਗੀ ਸੀ ਨਾ, ਅੱਜ ਉਹ ਸਾਨੂੰ ਪੁੱਛਦੀ ਪਈ ਹੈ। ਹੁਣ ਉਹ ਕੁੜੀ ਹੈ, ਉਹ ਆਪਣਾ ਸਹੁਰਾ ਪਰਿਵਾਰ ਵੀ ਵੇਖਦੀ ਹੈ ਤੇ ਉੱਧਰੋਂ ਆਪਣੀ ਮਾਂ ਨੂੰ ਵੀ ਵੇਖਣ ਜਾਂਦੀ ਹੈ। ਤੇ ਜੇ ਮੈਂ ਉਹਨਾਂ ਦੀ 2000 ਦੀ ਮਹੀਨੇ ਦੀ ਦਵਾਈ ਦੀ ਮਦਦ ਕਰ ਹੀ ਦਊਂਗਾ ਤਾਂ ਮੇਰਾ ਕੀ ਕੱਸ ਚੱਲਾ? ਨਾਲੇ ਬਾਬਾ ਬੈਠਾ, ਜੇ ਮੈਂ ਕਿਸੇ ਦੀ ਮਦਦ ਕਰ ਰਿਹਾ, ਮੇਰੀ ਵੀ ਉਹੀ ਕਰੂਗਾ।
ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ ਨਾ ਵੀਰੇ, ਮੰਮੀ ਜ਼ਿਆਦਾਤਰ ਬਿਮਾਰ ਹੀ ਰਹਿਣ ਲੱਗ ਗਏ ਸੀਗੇ। ਰਾਤ ਨੂੰ ਤਾਂ ਉਹ ਸੌਂਦੇ ਹੀ ਨਹੀਂ ਸੀਗੇ, ਨਾਲੇ ਦਿਨੇ ਵੀ ਉਹਨਾਂ ਨੂੰ ਬੁਖਾਰ ਰਹਿਣਾ, ਬੀਪੀ ਘਟਦਾ ਵੱਧਦਾ ਰਹਿੰਦਾ ਸੀਗਾ। ਤਾਂ ਮੈਨੂੰ ਵੀ ਬਹੁਤ ਫਿਕਰ ਰਹਿੰਦੀ ਸੀ ਕਿ ਹੇ ਰੱਬਾ, ਮੇਰੀ ਮਾਂ ਮੇਰੇ ਤੋਂ ਕਦੇ ਖੋਵੀਂ ਨਾ। ਨਾਲੇ ਵੈਸੇ ਵੀ ਜਦੋਂ ਮੰਮੀ ਨੂੰ ਰਾਤ ਨੂੰ ਕੋਈ ਦਿੱਕਤ ਹੁੰਦੀ ਸੀਗੀ ਨਾ, ਮੈਂ ਤਾਂ ਘੁੱਟ ਕੇ ਮੰਮੀ ਨੂੰ ਜੱਫੀ ਪਾ ਕੇ ਪੈਂਦੀ ਸੀ ਤੇ ਆਪ ਸੌਂਦੀ ਵੀ ਨਹੀਂ ਸੀਗੀ ਸਾਰੀ ਰਾਤ, ਵੀ ਬਸ ਮੇਰੀ ਮਾਂ ਮੇਰੀ ਅੱਖਾਂ ਦੇ ਸਾਹਮਣੇ ਹੀ ਰਵੇ।
ਇਹੀ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਕਿ ਜਦੋਂ ਮਾਂ ਪਿਓ ਨੂੰ ਕੁਛ ਹੁੰਦਾ ਹੈ ਉਦੋਂ ਬੱਚਿਆਂ ਨੂੰ ਤਰਥੱਲੀ ਮੱਚਦੀ ਹੈ, ਪਰ ਜਦੋਂ ਬੱਚਿਆਂ ਨੂੰ ਕੁਛ ਹੁੰਦਾ ਹੈ ਤੇ ਮਾਂ ਪਿਓ ਨੂੰ ਤਰਥੱਲੀ ਮੱਚਦੀ ਹੈ। ਪਰ ਹਰ ਮਾਂ ਪਿਓ ਬੱਚਿਆਂ ਨਾਲ ਨਹੀਂ ਖੜਦਾ ਤੇ ਹਰ ਬੱਚਾ ਆਪਣੇ ਮਾਂ ਪਿਓ ਨਾਲ ਨਹੀਂ ਖੜਦਾ। ਸਭ ਦੇ ਘਰਾਂ ਦਾ ਅਲੱਗ-ਅਲੱਗ ਸਿਸਟਮ ਹੈ। ਕਈਆਂ ਨਾਲ ਸਟਾਰਟਿੰਗ 'ਚ ਮਾੜੀ ਹੁੰਦੀ ਹੈ ਤੇ ਕਈਆਂ ਨਾਲ ਬਾਅਦ 'ਚੋਂ।
ਹੁਣ ਇਸ ਗੱਲ ਦਾ ਕੀ ਮਤਲਬ ਹੈ ਕਿ ਕਿਸੇ ਨਾਲ ਸ਼ੁਰੂ 'ਚ ਮਾੜੀ ਹੁੰਦੀ ਹੈ ਤੇ ਕਿਸੇ ਨਾਲ ਬਾਅਦ 'ਚ? ਇਹਦੇ ਤੇ ਜਰਾ ਚਾਨਣਾ ਪਾਉਂਗੇ?
ਮੇਰਾ ਕਹਿਣ ਦਾ ਭਾਵ ਇਹ ਆ ਵੀ ਅੱਜ ਦੇ ਟਾਈਮ 'ਚ ਰੀਆ ਕੀ ਹੁੰਦਾ ਹੈ ਕਿ ਸਾਨੂੰ ਅਗਰ ਕਿਸੇ ਬਾਰੇ ਕੋਈ ਮਾੜੀ ਗੱਲ ਕਹਿੰਦਾ ਹੈ ਤਾਂ ਆਪਾਂ ਉਸ ਇੱਕ ਗੱਲ ਤੋਂ ਉਸ ਬੰਦੇ ਦਾ ਕਰੈਕਟਰ ਜੱਜ ਕਰ ਲੈਂਦੇ ਹਾਂ ਕਿ ਹਾਂ ਇੱਦਾਂ ਦਾ ਹੀ ਹੋਊਗਾ। ਹੁਣ ਮੈਨੂੰ ਇਹ ਆ ਵੀ ਜਿਹੜੀ ਕੁੜੀ ਮੇਰੇ ਕੋਲ ਮੈਡੀਕਲ 'ਤੇ ਆ ਕੇ ਇਹ ਕਹਿ ਕੇ ਗਈ ਹੈ ਕਿ ਜਿਹੜਾ ਮੇਰਾ ਭਰਾ ਵਾ ਤੇ ਮੇਰੀ ਭਰਜਾਈ ਆ ਕਿ ਮੰਮੀ ਖੰਘਦੇ ਆ, ਉਹਨਾਂ ਨੂੰ ਇਰੀਟੇਸ਼ਨ ਹੁੰਦੀ ਹੈ, ਇਸ ਕਰਕੇ ਉਹ ਕਿਰਾਏ 'ਤੇ ਚਲੇ ਗਏ, ਤੇ ਮੈਂ ਇਸ ਗੱਲ ਤੋਂ ਉਹਦੇ ਭਰਾ ਭਰਜਾਈ ਨੂੰ ਜੱਜ ਨਹੀਂ ਕਰ ਸਕਦਾ। ਮੈਂ ਡਿਟੇਲਿੰਗ 'ਚ ਜਾਊਂਗਾ, ਮੈਂ ਉਹਨਾਂ ਕੋਲ ਪੁੱਛ ਕੇ ਆਊਂਗਾ ਵੀ ਕੀ ਦਿੱਕਤ ਆ ਤੁਹਾਨੂੰ, ਵੀ ਤੁਹਾਡੀ ਮਾਂ ਖੰਘਦੀ ਆ ਤੁਹਾਨੂੰ ਤਾਂ ਇਰੀਟੇਸ਼ਨ ਹੁੰਦੀ ਆ ਜਾਂ ਕੋਈ ਹੋਰ ਗੱਲ ਆ।
ਵੀਰੇ, ਮੇਰੇ ਮਨ 'ਚ ਇੱਕ ਗੱਲ ਹੈ, ਜੇ ਕਹੋ ਤਾਂ ਪੁੱਛਾਂ?
ਹੂੰ।
ਮੈਂ ਕਹਿੰਦੀ ਆ ਜੇ ਤੁਸੀਂ ਹੁਣ ਡਿਟੇਲਿੰਗ 'ਚ ਜਾਣਾ ਹੈ, ਇਹੀ ਤੁਸੀਂ ਉਹਨੂੰ 2000 ਰੁਪਏ ਦੀ ਦਵਾਈ ਦੇਣ ਤੋਂ ਪਹਿਲੇ ਡਿਟੇਲਿੰਗ 'ਚ ਜਾਂਦੇ, ਪਹਿਲੇ ਉਹਨਾਂ ਦੀ ਇਹ ਸਾਰੀ ਐਕਸਪਲੇਨੇਸ਼ਨ ਕੱਢਦੇ ਕਿ ਕੀ ਇਹ ਚੀਜ਼ ਸੱਚੀ 'ਚ ਹੈਗੀ ਹੈ, ਜੇ ਹੈਗੀ ਵੀ ਹੈ ਤੇ ਉਹਦੇ ਪਿੱਛੇ ਦੀ ਵਜ੍ਹਾ ਕੀ ਹੈ।
ਸਮਝ ਗਿਆ ਤੇਰੀ ਗੱਲ, ਵੀ ਤੂੰ ਇਹ ਕਹਿੰਦੀ ਆ ਵੀ ਪਹਿਲਾਂ ਮੈਂ ਉਹਨਾਂ ਦੇ ਘਰੇ ਜਾ ਕੇ ਆਵਾਂ ਤੇ ਦੇਖ ਕੇ ਆਵਾਂ ਵੀ ਸੱਚੀ ਉਹਨਾਂ ਨੂੰ ਦਵਾਈ ਦੀ ਲੋੜ ਹੈਗੀ ਆ ਜਾਂ ਫਿਰ ਉਹ ਮੇਰਾ ਮਿਸਯੂਜ਼ ਕਰ ਰਹੇ ਨੇ।
ਹੂੰ। ਬਿਲਕੁਲ ਵੀਰੇ, ਸਿੱਧੀ ਸਿੱਧੀ ਗੱਲ ਹੈ, ਜੇ ਤੁਸੀਂ ਹੁਣ ਅੱਗੇ ਤੋਂ ਉਹਨਾਂ ਨੂੰ ਦਵਾਈ ਦੇਣੀ ਵੀ ਹੈ ਨਾ, ਤਾਂ ਸਭ ਤੋਂ ਪਹਿਲੇ ਤੁਸੀਂ ਉਹਨਾਂ ਦੇ ਘਰ ਜਾ ਕੇ ਇਹ ਚੀਜ਼ ਪਤਾ ਕਰਕੇ ਆਓ ਕਿ ਕੀ ਉਹ ਸੱਚੀ ਲੋੜਵੰਦ ਹੈਗੇ ਨੇ। ਜੇ ਹੈਗੇ ਨੇ ਤਾਂ ਆਪਾਂ ਨੂੰ 2000 ਚੁੱਭਦਾ ਨਹੀਂ।
ਇਹ ਚੀਜ਼ ਨਾ ਮੈਨੂੰ ਮੈਡੀਕਲ ਵਾਲੇ ਭਾਜੀ ਨੇ ਇੱਕ ਦਿਨ ਬੈਠੇ ਬੈਠੇ ਕਹੀ ਸੀ। ਕਹਿੰਦੇ ਮੈਨੂੰ ਮੈਡੀਕਲ ਖੋਲ੍ਹੇ ਨੂੰ ਨਾ 7-8 ਸਾਲ ਹੋ ਗਏ ਨੇ ਤੇ 7-8 ਸਾਲ ਦੇ ਵਿੱਚ ਇਦਾਂ ਦੇ ਕਿੰਨੇ ਹੀ ਬੰਦੇ ਆਉਂਦੇ ਨੇ, ਤੇ ਜੇ ਮੈਂ ਇਕੱਲੇ ਇਕੱਲੇ ਨੂੰ ਫ੍ਰੀ ਦਵਾਈਆਂ ਦੇਣ ਲੱਗ ਗਿਆ ਤੇ ਮੇਰੀ ਰੋਟੀ ਕਿੱਦਾਂ ਚੱਲੂਗੀ? ਉਹਨਾਂ ਨੇ ਮੈਨੂੰ ਇਹ ਕਿਹਾ ਸੀ, ਕਹਿੰਦੇ ਚੱਲ 2000 ਮਹੀਨਾ ਨਹੀਂ, ਥੋੜ੍ਹੀ ਬਹੁਤੀ ਕਦੇ ਦਵਾਈ ਦੇ ਦਿਆ ਕਰ, ਮੈਂ ਤੈਨੂੰ ਰੋਕਦਾ ਨਹੀਂ, ਸੇਵਾ ਕਰਨੀ ਚਾਹੀਦੀ ਹਰ ਬੰਦੇ ਨੂੰ, ਜ਼ਿੰਦਗੀ ਦੇ ਵਿੱਚ ਕਿਸੇ ਗਰੀਬ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਪਰ ਉਸ ਬੰਦੇ ਨੂੰ ਪਰਟੀਕੂਲਰ ਇੱਕ ਅਮਾਊਂਟ ਫਿਕਸ ਕਰਨੀ, ਉਹ ਥੋੜ੍ਹਾ ਇਸ਼ੂ ਆ।
ਮੈਂ ਵੀ ਤਾਂ ਤੁਹਾਨੂੰ ਪਹਿਲੇ ਇਹੀ ਕਿਹਾ ਕਿ ਆਪਾਂ ਜੇ ਇੱਕ ਫਿਕਸਡ ਅਮਾਉਂਟ ਰੱਖ ਦਿੱਤੀ ਤਾਂ ਇੱਦਾਂ ਤਾਂ ਆਪਣਾ ਵੀ ਔਖਾ। ਕਦੇ ਕਦੇ ਜੇ ਹੈਲਪ ਕਰ ਦਿੱਤੀ ਤਾਂ ਅਗਲੇ ਨੂੰ ਵੀ ਆਦਤ ਨਹੀਂ ਪਊਗੀ ਤੇ ਆਪਣਾ ਵੀ ਫਲੋ ਬਣਿਆ ਰਹੂਗਾ ਕਿ ਆਪਾਂ ਆਪਣਾ ਘਰ ਕਿੱਦਾਂ ਚਲਾਉਣਾ। ਸਮਝੇ?
ਸਮਝ ਗਿਆ।
ਸ਼ੁਕਰ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀ ਗੱਲ ਨੂੰ ਸਮਝਿਆ, ਨਹੀਂ ਤੇ ਤੁਹਾਡੇ ਐਂ ਹੀ ਗੱਲ ਲੰਘ ਜਾਂਦੀ ਹੈ। ਹੁਣ ਇਹ 1000 ਰੁਪਏ ਦਾ ਮੈਂ ਕੀ ਕਰਾਂ?
ਨੂਨ ਮਿਰਚ, ਨੂਨ ਮਿਰਚ ਹਲਦੀ ਮਿਰਚ।
ਲੂਣ ਮਿਰਚ ਬਾਅਦ ਚ ਖੇਡਦੇ ਆ। ਉਹ ਮੈਗੀ 'ਚ ਤੁਹਾਨੂੰ ਲੂਣ ਮਿਰਚ ਪਸੰਦ ਨਹੀਂ ਹੈ, ਖੇਡਣ ਨਾਲ ਲੂਣ ਮਿਰਚ ਪਸੰਦ ਆ ਜਾਊਗਾ।
ਉਹ ਇੱਦਾਂ ਕਰ, ਰਿਮੋਟ ਦੇ ਤੇ ਟੀਵੀ ਔਨ ਕਰ ਤੇ ਹੋਟਸਪੋਟ ਲਾ ਕੇ ਨਾ ਮਾਂ ਵਾਲਾ ਕੋਈ ਗਾਣਾ ਲਾ ਦੇ।
ਕੱਲ ਵੀ ਮੇਰਾ ਸਾਰਾ ਨੈਟ ਫੂਕ ਦਿੱਤਾ ਹੌਟਸਪੌਟ ਚਲਾ ਕੇ, ਬੈਠਾ ਫ੍ਰੀ ਫਾਇਰ ਖੇਡਦਾ ਰਹਿੰਦਾ। ਮੈਂ ਨਹੀਂ ਅੱਜ ਦੇਣਾ ਆਪਣਾ ਹੌਟਸਪੌਟ।
ਗੇਮ ਨਹੀਂ ਖੇਡਣੀ, ਉਹ 'ਚ ਮਾਂ ਵਾਲਾ ਕੋਈ ਗਾਣਾ ਲਾ ਦੇ, ਮਾਂ ਵਾਲਾ ਮਤਲਬ
ਸਿਰਫ ਗਾਣਾ।
ਗਾਣਾ।
ਜੇ ਮੁੜ ਕੇ ਤੁਹਾਡਾ ਉੱਥੋਂ ਫੋਨ ਚੱਕਿਆ ਗਿਆ ਨਾ, ਤੁਹਾਡਾ ਫੋਨ ਮੈਂ ਅੱਜ ਫੜ ਕੇ ਭੰਨ ਦੇਣਾ।
ਨਹੀਂ, ਚੱਲ ਤੂੰ ਲਾ, ਟੀਵੀ ਔਨ ਕਰਕੇ ਜਾ, ਭੱਜ ਕੇ ਜਾ। ਸ਼ੁਕਰ ਹੈ ਰੱਬਾ ਤੂੰ ਮੈਨੂੰ ਇੱਕੋ ਹੀ ਭੈਣ ਦਿੱਤੀ ਹੈ, ਜੇ ਚਾਰ ਪੰਜ ਭੈਣਾਂ ਇਕੱਠੀਆਂ ਦੇ ਦਿੰਦਾ, ਉਹ ਇਹਨਾਂ ਨੇ ਤਾਂ ਸਿਰ ਖਾ ਖਾ ਕੇ ਖਾ ਖਾ ਕੇ ਮੈਨੂੰ ਤਾਂ ਬੰਦਲਾ ਹੀ ਦੇਣਾ ਸੀਗਾ।
ਅੱਛਾ, ਤੇ ਮੇਰੇ ਵਰਗੀਆਂ ਚਾਰ ਪੰਜ ਹੋਰ ਆਂਦੀਆਂ ਬੋਂਦਲ ਜਾਣਾ ਸੀ। ਵੀਰੇ, ਤੁਹਾਨੂੰ ਨਹੀਂ ਪਤਾ ਪਰ ਮੈਨੂੰ ਜ਼ਰੂਰ ਪਤਾ ਹੈ, ਮੈਂ ਨਾ ਇੱਕ ਹੀ ਚਾਰ ਪੰਜ ਦੇ ਬਰਾਬਰ ਆ। ਤੇਰੀ
ਯਾਰ ਗਏ ਆ ਯਾਰ, ਮੈਨੂੰ ਗੁੱਟਦੇ ਮਾਰਦੇ।
ਬੋਤਲ ਨਾਲ ਹੀ ਭੰਨਣਾ ਜੇ ਹੁਣ ਡਰਾਮੇ ਕੀਤੇ ਤੇ।
ਰਿਮੋਟ ਦੇ ਦੇ ਭਰਾਵਾ, ਟਾਈਮ ਪਾਸ ਕਰੀ ਜਾਂਦੀ ਹੈ। ਮੰਮੀ ਅੱਜ ਤੇਰੀ ਬੜੀ ਯਾਦ ਆ ਰਹੀ ਹੈ।
ਕੀ ਨਾ ਜੀ ਕਰਦਾ ਭੰਨਾ, ਪਰ ਵੱਜਣੀ ਬਹੁਤ ਜ਼ੋਰ ਦੀ, ਮੁੜ ਕੇ ਸਵੇਰੇ ਬਹਾਨਾ ਮਾਰ ਕੇ ਬਹਿਣਾ ਕਿ ਮੈਂ ਕੰਮ ਤੇ ਨਹੀਂ ਜਾਣਾ।
ਆਹੋ, 2000 ਪਹਿਲਾਂ ਘੱਟ ਆਣ ਡਿਆ, ਛੁੱਟੀਆਂ ਦਾ ਹੋਰ ਘੱਟ ਆ ਜਾਣਾ, ਤੇਰੀ ਪੜ੍ਹਾਈ ਰਹਿ ਜਾ।
ਘਰ 'ਚ ਨਾ ਦੋ ਦੋ ਵਾਈਫਾਈ ਲੱਗੇ ਨੇ ਤੇ ਨੈੱਟ ਵੀ ਇਹਦੇ 'ਚ ਪੂਰਾ ਹੈ, ਪਰ ਜਦੋਂ ਮੈਨੂੰ ਲੋੜ ਹੋਵੇ ਨਾ, ਉਦੋਂ ਇਹਨੇ ਚੱਲਣਾ ਹੀ ਨਹੀਂ ਹੁੰਦਾ। मैंने ना चिल्ली मशरूम की वीडियो देखनी थी ਤੇ ਚੱਲ ਹੀ ਨਹੀਂ ਰਿਹਾ ਮੋਇਆ।
ਸਤਿ ਸ਼੍ਰੀ ਅਕਾਲ ਦੀਦੀ। ਮੈਨੂੰ ਪਤਾ ਚਿੱਲੀ ਮਸ਼ਰੂਮ ਕਿੱਦਾਂ ਬਣਨਾ।
ਉਹ ਕੁੱਕਰ ਚ ਆਲੂ ਗੋਭੀ ਬਣਾਉਣ ਵਾਲੀ ਏ, ਮੈਂ ਤੈਨੂੰ ਪੁੱਛਾਂਗੀ ਵੀ ਚਿੱਲੀ ਮਸ਼ਰੂਮ ਕਿੱਦਾਂ ਬਣਦਾ ਹੈ? ਨਾਲੇ ਮੈਨੂੰ ਇਹ ਦੱਸ ਵੀ ਇੱਧਰ ਕਰਨ ਕੀ ਆਈ ਏ? ਜੇ ਤੇ ਮੇਰਾ ਦਿਮਾਗ ਖਾਣ ਆਈ ਏ, ਫਿਰ ਤਾਂ ਜਿਹੜੇ ਪੈਰਾਂ ਨਾਲ ਆਈ ਏ ਨਾ, ਆ ਗੇਟ ਖੁੱਲਿਆ, ਮੁੜ ਜਾ, ਤੇ ਜੇ ਕੋਈ ਕੰਮ ਦੀ ਗੱਲ ਹੈ ਤੇ ਫਿਰ ਆ ਕੇ ਬਹਿ ਜਾ।
ਦੀਦੀ, ਆਪਣਾ ਦਰਾਣੀਆਂ ਜਠਾਣੀਆਂ ਦਾ 12 ਸਾਲਾਂ ਦਾ ਪਿਆਰ ਹੈ। ਹੁਣ 12 ਸਾਲਾਂ ਦਾ ਪਿਆਰ ਤੁਸੀਂ ਖੂਹ ਖਾਤੇ ਪਾਣਾ ਆ?
ਆਪਣਾ ਨਾ ਦਰਾਣੀਆਂ ਜਠਾਣੀਆਂ ਦਾ ਪਿਆਰ ਹੈਗਾ ਸੀ, ਪਰ ਹੁਣ ਨਹੀਂ ਹੈਗਾ। ਤੂੰ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ। ਨਾ ਮੈਂ ਤੇਰੇ ਦਰ ਮੰਗਣ ਆਨੀ ਆ ਤੇ ਨਾ ਤੂੰ ਮੇਰੇ ਦਰ ਮੰਗਣ ਆ।
ਓਹੋ ਬਲਵਿੰਦਰ ਦੀਦੀ, ਕਾਹਦਾ ਇੰਨਾ ਗੁੱਸਾ ਹੋਇਆ ਹੋਇਆ ਤੁਹਾਨੂੰ? ਤੱਤੇ ਹੀ ਚੱਲੀ ਜਾਂਦੇ ਹੋ ਤੁਸੀਂ ਤਾਂ। ਜ਼ਿੰਦਗੀ ਇੰਨੀ ਛੋਟੀ ਤਾਂ ਹੈ ਨਹੀਂ ਕਿ ਆਪਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਪੈਣੀ ਹੋਈ ਨਹੀਂ ਕਦੇ। ਮੈਂ ਤਾਂ ਤੁਹਾਨੂੰ ਇਹ ਕਹਿਨੀ ਆ ਕਿ ਤੁਸੀਂ ਪਵਨ ਤੇ ਰੀਆ ਦੇ ਮਗਰ ਲੱਗ ਕੇ ਸਾਡੇ ਨਾਲ ਨਾ ਵਿਗਾੜੋ। ਤੁਸੀਂ ਮੇਰੇ ਨਾਲ ਚੱਲੋ, ਬਾਹਰ ਨਿਕਲੋ, 15-20 ਬੰਦਿਆਂ ਤੋਂ ਆਪਾਂ ਪੁੱਛ ਲੈਂਦੇ ਆ ਕਿ ਕੋਈ ਬੰਦਾ ਆਪਣੇ ਪੈਸੇ ਛੱਡ ਸਕਦਾ। ਦੀਦੀ, ਲੱਖ ਰੁਪਈਆ ਛੱਡਿਆ ਜਾ ਸਕਦਾ, ਪਰ 15-20 ਲੱਖ ਨਹੀਂ ਛੱਡਿਆ ਜਾ ਸਕਦਾ। ਤੇ ਸਾਰਿਆਂ ਨੇ ਇਹੀ ਕਹਿਣਾ ਕਿ 15-20 ਲੱਖ ਛੱਡਣ ਦਾ ਨਾ ਜਿਗਰਾ ਹੋਣਾ ਚਾਹੀਦਾ, ਪਰ ਉਹ ਸਾਡੇ 'ਚ ਜਿਗਰਾ ਹੈ ਨਹੀਂ।
ਸਾਰਿਆਂ ਦਾ ਛੱਡ, ਤੂੰ ਰਮਨ ਨੂੰ ਹੀ ਕਹਿ ਦੇ ਵੀ ਰਮਨ, ਜਿਗਰਾ ਕਰ ਲੈ, ਭਰਾ ਦਾ ਹੀ ਘਾਟਾ ਹੈ, ਕਿਸੇ ਬਾਹਰਲੇ ਦਾ ਘਾਟਾ ਤਾਂ ਨਹੀਂ ਹੈਗਾ।
ਤੁਹਾਨੂੰ ਸਾਡੇ ਘਰ ਆਇਆਂ ਨੂੰ 2-3 ਦਿਨ ਤਾਂ ਹੋ ਹੀ ਗਏ ਨੇ। ਮੈਂ ਰਮਨ ਨੂੰ ਇੰਨਾ ਸਮਝਾਇਆ ਨਾ, ਪਰ ਉਹ ਬੰਦਾ ਨਹੀਂ ਸਮਝ ਰਿਹਾ। ਉਹ ਇਹੀ ਕਹਿ ਰਿਹਾ ਕਿ ਮੈਂ ਤਾਂ ਆਪਣਾ ਘਾਟਾ ਪੂਰਾ ਕਰਨਾ ਹੀ ਕਰਨਾ ਤੇ ਨਾ ਹੀ ਮੈਂ ਰਜਿਸਟਰੀ ਵਾਪਸ ਕਰਨੀ।
ਤੇ ਮੈਂ ਵੀ ਨਾ ਤੈਨੂੰ ਇਹੀ ਕਹਿ ਕੇ ਆਈ ਸੀ ਵੀ ਜਦੋਂ ਮੇਰੇ ਘਰ ਆਏਂਗੀ ਨਾ, ਰਜਿਸਟਰੀ ਲੈ ਕੇ ਆਈ, ਪਰ ਤੂੰ ਖਾਲੀ ਹੱਥੀ ਭੁੜਕਦੀ ਆਈ ਹੈ।
ਬਲਵਿੰਦਰ ਦੀਦੀ, ਤੁਹਾਨੂੰ ਪਤਾ ਹੀ ਆ, ਬੰਦਿਆਂ ਦਾ ਦਿਮਾਗ ਤਾਂ ਨਾ ਪੁੱਠਾ ਹੁੰਦਾ ਹੈ। ਹੁਣ ਜੇ ਮੈਂ ਰਮਨ ਨੂੰ ਇਹ ਕਹਿੰਨੀ ਆ ਕਿ ਰਜਿਸਟਰੀ ਮੋੜ ਦੇ, ਉਹਨੇ ਟੁੱਟ ਕੇ ਮੈਨੂੰ ਹੀ ਪੈ ਜਾਣਾ। ਤੁਹਾਨੂੰ ਪਤਾ ਨਾ, ਐਦਾਂ ਘਰ ਖਰਾਬ ਹੋ ਜਾਣਾ ਮੇਰਾ।
ਤੇ ਜੇ ਪੁੱਤ ਰਜਿਸਟਰੀ ਨਾ ਲਿਆਈ ਨਾ, ਘਰ ਤਾਂ ਤੇਰਾ ਉਦਾਂ ਵੀ ਖਰਾਬ ਹੈ, ਕਿਉਂਕਿ ਉਹਦੇ 'ਚ ਹੱਥ ਨਾ ਮੇਰਾ ਹੋਏਗਾ।
ਸਾਲ ਪੁਰਾਣੀ ਦੀਦੀ ਉਹ ਗੱਲ ਆ ਜਿਹਦੀਆਂ ਤੁਸੀਂ ਮੈਨੂੰ ਧਮਕੀ ਦੇਈ ਜਾਂਦੇ ਹੋ। ਤੁਸੀਂ ਇਹ ਦੱਸੋ, ਤੁਸੀਂ ਮੈਨੂੰ ਇੱਕ ਵਾਰ ਉਸ ਗੱਲ ਤੋਂ ਸਮਝਾਇਆ, ਮੈਂ ਸਮਝੀ ਕਿ ਨਹੀਂ ਸਮਝੀ?
ਗੱਲ ਨਾ ਸਮਝਣ ਦੀ ਗੱਲ ਨਹੀਂ ਬਿੰਨੀ, ਤੂੰ ਗਲਤੀ ਕੀਤੀ ਤੇ ਕੀਤੀ ਕਿਵੇਂ?
ਦੀਦੀ, ਜਿਹੜੇ ਮੁੰਡੇ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਤਾਂ ਵਿਚਾਰਾ ਨਾ ਮੇਰੇ ਨਾਲ ਫੋਨ ਤੇ ਦੁੱਖ ਸੁੱਖ ਕਰ ਰਿਹਾ ਸੀ। ਉਹ ਮੈਨੂੰ ਇਹ ਕਹਿ ਰਿਹਾ ਸੀ ਕਿ ਮੇਰਾ ਨਾ ਘਰਦਿਆਂ ਨੇ ਜ਼ਬਰਦਸਤੀ ਰਿਸ਼ਤਾ ਕੀਤਾ ਹੋਇਆ ਆ ਤੇ ਉਹ ਕੁੜੀ ਨੂੰ ਉਹ ਪਸੰਦ ਨਹੀਂ ਕਰਦਾ। ਤੇ ਜਿਹੜੀ ਕੁੜੀ ਨਾਲ ਉਹਦਾ ਰਿਸ਼ਤਾ ਹੋਇਆ ਹੋਇਆ ਸੀ, ਮੁੰਡਾ ਇਹੀ ਕਹਿ ਰਿਹਾ ਸੀ ਕਿ ਮੈਨੂੰ ਨਾ ਉਹ ਕੁੜੀ ਪਸੰਦ ਨਹੀਂ ਹੈਗੀ। ਇਹੀ ਗੱਲ ਹੈ, ਹੋਰ ਤਾਂ ਦੀਦੀ ਕੋਈ ਗੱਲ ਨਹੀਂ ਹੈਗੀ। ਉਹਨੇ ਤਾਂ ਨਾ ਵਿਚਾਰੇ ਨੇ ਮੇਰੇ ਨਾਲ ਦੁੱਖ ਸੁੱਖ ਹੀ ਕੀਤਾ ਸੀ ਤੇ ਉਸ ਚੀਜ਼ ਨੂੰ ਤੁਸੀਂ ਗਲਤ ਪਾਸੇ ਲੈ ਗਏ। ਹੁਣ ਜੇ ਤੁਸੀਂ ਰਮਨ ਨੂੰ ਦੱਸਦੇ ਹੋ, ਮੇਰਾ ਤਾਂ ਘਰ ਖਰਾਬ ਹੋ ਜਾਣਾ ਨਾ।
ਅੱਛਾ, ਤੇ ਉਹ ਮੁੰਡਾ ਤੇਰੇ ਨਾਲ ਦੁੱਖ ਸੁੱਖ ਕਰ ਰਿਹਾ ਸੀ ਆਪਣੇ ਰਿਸ਼ਤੇ ਨੂੰ ਲੈ ਕੇ?
ਉਹ ਹਾਂਜੀ ਦੀਦੀ, ਹਾਂਜੀ। ਉਸ ਟਾਈਮ ਵੀ ਤੁਸੀਂ ਮੇਰੀ ਗੱਲ ਚੱਜ ਨਾਲ ਸੁਣੀ ਨਹੀਂ, ਬਸ ਫੋਨ ਫੜਿਆ, ਮੈਮਰੀ ਕਾਰਡ ਕੱਢਿਆ ਤੇ ਭੱਜਣ ਦੀ ਕੀਤੀ ਹੈ। ਉਦੋਂ ਨਹੀਂ ਗੱਲ ਸੁਣੀ ਤੇ ਅੱਜ ਤਾਂ ਸੁਣ ਲਓ ਮੇਰੀ ਗੱਲ।
ਬਿੰਨੀ, ਤੂੰ ਨਾ ਰਿਸ਼ਤੇ ਵਿੱਚ ਮੇਰੀ ਦਰਾਣੀ ਲੱਗਦੀ ਏ, ਤੇ ਜੇ ਅੱਜ ਮੇਰੀ ਧੀ ਹੁੰਦੀ ਨਾ, ਉਹਨੇ ਤੇਰੇ ਬਰਾਬਰ ਹੋਣਾ ਸੀ। ਤੇ ਨਾਲੇ ਮਾਵਾਂ ਨੂੰ ਨਾ ਐਵੇਂ ਚਾਰੀ ਦਾ ਨਹੀਂ ਹੁੰਦਾ।
ਧੀ ਹਾਣ ਦੀ? ਦੀਦੀ, ਮੈਂ ਸਮਝੀ ਨਹੀਂ ਕੁਛ, ਤੁਸੀਂ ਕਹਿਣਾ ਕੀ ਚਾਹ ਰਹੇ ਹੋ?
ਨਾ ਤੂੰ ਕੀ ਸਮਝਿਆ ਵੀ ਦੀਦੀ ਨੇ ਮੈਮਰੀ ਕਾਰਡ ਕੱਢਿਆ ਤੇ ਉਵੇਂ ਦੌੜ ਲਾ ਲਈ? ਮੈਂ ਨਾ ਘਰ ਆ ਕੇ ਉਹਨੂੰ ਲੈਪਟਾਪ ਚਲਾ ਕੇ ਪੂਰਾ ਚੈੱਕ ਕੀਤਾ ਸੀ। ਤੇਰੀਆਂ ਨਾ ਮੈਂ ਕੱਲੀਆਂ ਕੱਲੀਆਂ ਰਿਕਾਰਡਿੰਗਾਂ ਸੁਣੀਆਂ ਨੇ ਤੇ ਰਿਸ਼ਤੇ ਦੀ ਗੱਲ ਤਾਂ ਕਿਤੇ ਹੋਈ ਨਹੀਂ। ਤੇ ਜੇ ਮੈਂ ਗੱਲਾਂ ਹੁਣ ਬੋਲਣ ਤੇ ਆ ਗਈ ਨਾ, ਤੇ ਤੂੰ ਫੇਰ ਸਿਰ ਨੀਵਾਂ ਕਰਕੇ ਬਹਿ ਜਾਣਾ।
ਦੀਦੀ, ਲੱਗਦਾ ਨਾ ਤੁਸੀਂ ਧਿਆਨ ਨਾਲ ਰਿਕਾਰਡਿੰਗ ਸੁਣੀ ਨਹੀਂ, ਉਹਦੇ ਵਿੱਚ ਰਿਸ਼ਤੇ ਦੀ ਗੱਲ ਹੋ ਰਹੀ ਸੀ।
ਹਾਂ, ਹੋ ਰਹੀ ਸੀ ਰਿਸ਼ਤੇ ਦੀ ਗੱਲ, ਪਰ ਉਸ ਮੁੰਡੇ ਦੀ ਉਸ ਕੁੜੀ ਨਾਲ ਨਹੀਂ ਸੀ ਹੋ ਰਹੀ। ਉਸ ਮੁੰਡੇ ਦੀ ਗੱਲ ਤੇਰੇ ਰਿਸ਼ਤੇ ਨਾਲ ਹੋ ਰਹੀ ਸੀਗੀ। ਮੈਂ ਨਾ ਅੱਜ ਹੀ ਰਮਨ ਨੂੰ ਰਿਕਾਰਡਿੰਗਾਂ ਭੇਜਦੀ ਆ।
ਦੀਦੀ, ਕਿਉਂ ਤੁਸੀਂ ਹੁਣ ਮੇਰਾ ਬਣਿਆ ਬਣਾਇਆ ਘਰ ਖਰਾਬ ਕਰਨਾ? ਤੁਹਾਨੂੰ ਪਤਾ ਹੀ ਆ, ਅੰਸ਼ੂ ਨਾ ਹੁਣ ਮੇਰੇ ਬਰਾਬਰ ਦੀ ਹੋ ਗਈ। ਚੰਗਾ ਲੱਗਦਾ ਹੁਣ ਮੈਂ ਬੈਗ ਚੱਕ ਕੇ ਪਠਾਨਕੋਟ ਜਾਊਂਗੀ?
ਸੀਮਾ ਦੇ ਬੱਚੇ ਵੀ ਨਾ ਜਵਾਨ ਹੋ ਗਏ ਨੇ, ਤੈਨੂੰ ਚੰਗਾ ਲੱਗੂਗਾ ਵੀ ਉਹ ਸੜਕਾਂ ਤੇ ਰੁੱਲਣਗੇ? ਜਾ ਕੇ ਨਾ ਰਮਨ ਨੂੰ ਸਮਝਾ ਫਿਰ, ਤਾਂ ਹੀ ਕੋਈ ਹੱਲ ਨਿਕਲੂਗਾ।
ਉਹ ਦੀਦੀ, ਨਹੀਂ ਸਮਝਦਾ ਪਿਆ ਰਮਨ, ਮੈਂ ਇੰਨੀਆਂ ਮਿੰਨਤਾਂ ਤਰਲੇ ਕਰ ਲੀਆਂ, ਨਹੀਂ ਸਮਝਦਾ ਪਿਆ।
ਮਿੰਨਤਾਂ ਵੀ ਕਹਿੰਨੀ ਕਰੀ ਜਾਨੀ ਆ ਤੇ ਝੂਠ ਵੀ ਮੇਰੇ ਸਾਹਮਣੇ ਬੋਲੀ ਜਾਨੀ ਏ। ਤੇ ਨਾਲੇ ਰਮਨ ਕਾ ਇੱਥੇ ਹੈ ਕਿਹੜਾ? ਉਹ ਤਾਂ ਹੁਸ਼ਿਆਰਪੁਰ 3 ਦਿਨ ਹੋ ਗਏ ਦਵਾਈਆਂ ਦੇਣ ਗਿਆ ਹੋਇਆ।
ਹੁਸ਼ਿਆਰਪੁਰ ਗਏ ਨੇ 3 ਦਿਨ ਹੋ ਗਏ। ਦੀਦੀ, ਤੁਹਾਨੂੰ ਕਿੱਦਾਂ ਪਤਾ ਇਹਦੇ ਬਾਰੇ?
ਪਰਸੋਂ ਨਾ ਰਮਨ ਰੀਆ ਉਹਨਾਂ ਦੇ ਘਰ ਗਿਆ ਤੇ ਉਹਨੇ ਜਾ ਕੇ ਨਾ ਪਵਨ ਨੂੰ ਗਲੀ 'ਚ ਧੱਕਾ ਵੀ ਮਾਰਿਆ ਤੇ ਉਹਨਾਂ ਦੇ ਸੋਫੇ ਨੂੰ ਲੱਤ ਵੀ ਮਾਰੀ ਏ। ਤੇ ਪਵਨ ਨੇ ਉਸੇ ਟਾਈਮ ਨਾ ਮੈਨੂੰ ਫੋਨ ਲਾ ਲਿਆ ਤੇ ਮੈਂ ਪਵਨ ਦਾ ਫੋਨ ਕੱਟ ਕੇ ਨਾ ਰਮਨ ਨੂੰ ਲਾਇਆ। ਕਹਿੰਦਾ, ਮੈਂ ਨਾ ਭਾਬੀ ਹੁਸ਼ਿਆਰਪੁਰ ਜਾ ਰਿਹਾ ਤੇ 3 ਦਿਨਾਂ ਬਾਅਦ ਮੁੜਾਂਗਾ, ਫੇਰ ਗੱਲ ਕਰਾਂਗੇ। ਤੇ ਤੂੰ ਕਹਿੰਦੀ ਮੈਂ ਰਮਨ ਦੀਆਂ ਮਿੰਨਤਾਂ ਕਰ ਲਈਆਂ ਨੇ, ਤੇ ਜੇ ਮਿੰਨਤਾਂ ਕੀਤੀਆਂ ਹੁੰਦੀਆਂ ਤੇ ਉਹ ਫਿਰ ਉੱਥੇ ਜਾਂਦਾ ਕਿਉਂ ਬੜੇਵੇਂ ਲੈਣ? ਪੇਪਰ ਦਾ ਤੈਨੂੰ ਪਤਾ ਹੀ ਹੈ ਬਿੰਨੀ, ਵਾਪਸ ਕਰਕੇ ਹੀ ਹੱਲ ਹੋਣਾ ਹੈ। ਤੇ ਬਾਕੀ ਤੈਨੂੰ ਪਤਾ ਹੈ ਵੀ ਸ਼ੁਰੂ ਤੋਂ ਲੱਗ ਕੇ ਐਂਡ ਤੱਕ ਸਾਰੀ ਰਾਮ ਕਹਾਣੀ ਮੈਨੂੰ ਹੀ ਪਤਾ ਹੈ ਤੇ ਮੇਰੇ ਹੱਥ ਹੀ ਗੱਲ ਹੈ ਸਾਰੀ। ਤੇ ਜੇ ਮੈਂ ਚਾਹਾਂ ਨਾ, ਤੁਹਾਨੂੰ ਵੀ ਬੇਘਰ ਕਰ ਸਕਦੀ ਹਾਂ।
ਕਿਉਂ ਦੀਦੀ, ਸਾਨੂੰ ਬੇਘਰ? ਅਸੀਂ ਕਿੱਦਾਂ ਬੇਘਰ ਹੋ ਸਕਦੇ ਹਾਂ?
ਚੁਸਤ ਚਲਾਕੀਆਂ ਵਿੱਚ ਨਾ ਰਮਨ ਇੰਨਾ ਬਿਜੀ ਹੋਇਆ ਪਿਆ ਨਾ, ਉਹਨੂੰ ਸਮਝ ਵੀ ਨਹੀਂ ਲੱਗਦੀ ਵੀ ਜਿਸ ਘਰ 'ਚ ਮੈਂ ਰਹਿ ਰਿਹਾ ਉਹ ਘਰ ਹੀ ਮੇਰਾ ਨਹੀਂ ਹੈਗਾ।
ਕੀ ਮਤਲਬ ਦੀਦੀ, ਉਹ ਘਰ ਸਾਡਾ ਨਹੀਂ? ਸਾਡਾ ਆ ਉਹ ਘਰ, ਤੁਹਾਨੂੰ ਨਾ ਕੋਈ ਭੁਲੇਖਾ ਪੈ ਰਿਹਾ।
ਭੁਲੇਖੇ ਤਾਂ ਨਾ ਮੈਂ ਵੱਡਿਆਂ ਵੱਡਿਆਂ ਦੇ ਕੱਢਦਾ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਪੇਪਰ ਮੋੜਨੇ ਆ ਕਿ ਨਹੀਂ, ਮੈਨੂੰ ਇਹ ਦੱਸ ਦੇ।
ਉਹ ਦੀਦੀ, ਪੇਪਰ ਛੱਡੋ, ਪਹਿਲਾਂ ਘਰ ਦੀ ਗੱਲ ਕਰੋ। ਤੁਸੀਂ ਤਾਂ ਮੈਨੂੰ ਨਵੀਂ ਟੈਨਸ਼ਨ ਚ ਪਾਤਾ।
ਜਿਸ ਘਰ 'ਚ ਤੁਸੀਂ ਰਹਿ ਰਹੇ ਹੋ ਤੇ ਉਹ ਪਲਾਟ ਪਵਨ ਦੇ ਡੈਡੀ ਨੇ ਰਮਨ ਨੂੰ ਲੈ ਕੇ ਦਿੱਤਾ ਸੀ। ਤੁਸੀਂ ਤਾਂ ਉੱਪਰ ਨਾ ਢਾਂਚਾ ਹੀ ਖੜਾ ਕੀਤਾ ਹੈ।
ਉਹ ਢਾਂਚੇ ਢਾਂਚੇ ਤੇ ਨਾ 15 ਲੱਖ ਲੱਗ ਗਿਆ ਸਾਡਾ, ਤੇ ਹਜੇ ਤੁਸੀਂ ਕਹੀ ਜਾਂਦੇ ਹੋ ਉਹ ਘਰ ਹੀ ਨਹੀਂ ਸਾਡਾ।
ਢਾਂਚਾ ਕਿੰਨੇ ਬਣਾਇਆ ਹੈ, ਕਿੰਨੇ ਨਹੀਂ, ਇਹ ਮਾਇਨੇ ਨਹੀਂ ਰੱਖਦਾ, ਜਗ੍ਹਾ ਕਿਹਦੇ ਨਾਮ ਬੋਲਦੀ ਏ, ਇਹ ਮਾਇਨੇ ਰੱਖਦਾ। ਉਹ ਬਿੰਨੀਆ, ਜਿਸ ਘਰ 'ਚ ਤੁਸੀਂ ਰਹਿ ਰਹੇ ਹੋ ਨਾ, ਉਹ ਪਵਨ ਦੇ ਡੈਡੀ ਦਾ ਹੀ ਨਾਮ ਬੋਲਦਾ ਪਿਆ ਹੈ। ਚਲਾਕੀਆਂ ਦੇ ਵਿੱਚ ਨਾ ਰਮਨ ਭੁੱਲ ਹੀ ਗਿਆ ਵੀ ਇਹ ਘਰ ਨਾ ਉਹਨੇ ਆਪਣੇ ਨਾਮ ਵੀ ਕਰਾਉਣਾ ਸੀ।
ਦੀਦੀ, ਤੁਸੀਂ ਨਾ ਐਦਾਂ ਕਰੋ, ਰਮਨ ਨੂੰ ਬੁਲਾ ਕੇ ਨਾ ਆਪ ਹੀ ਗੱਲ ਕਰ ਲਓ, ਪਰ ਮੇਰੇ ਵਾਲੇ ਭੇਤ ਨੂੰ ਲੈ ਕੇ ਨਾ ਟੌਰਚਰ ਨਾ ਕਰੋ, ਮੈਨੂੰ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ।
ਉਹ ਭੈਣ ਭਰਾਵਾਂ ਦੀ ਨੀਂਦ ਉਡਾ ਕੇ ਤੇ ਤੂੰ ਕਹਿੰਨੀ ਏ ਮੈਂ ਚੈਨ ਨਾਲ ਸੋ ਜਾਵਾਂ। ਨੀਂਦਾਂ ਦਾ ਤਾਂ ਹੁਣ ਪਤਾ ਲੱਗੂਗਾ ਆਂਦੀ ਏ ਕਿ ਨਹੀਂ।
ਮਤਲਬ ਦੀਦੀ, ਤੁਸੀਂ ਉਹ ਸਾਰੀਆਂ ਗੱਲਾਂ ਭੁੱਲ ਗਏ ਜਦੋਂ ਕੋਈ ਦਿਨ ਤਿਉਹਾਰ ਆਉਂਦਾ ਸੀ ਤੇ ਮੈਂ ਆਪਣੇ ਪੇਕਿਆਂ ਤੋਂ ਤੁਹਾਡੇ ਲਈ ਵਧੀਆ ਵਧੀਆ ਸੂਟ ਮੰਗਵਾਉਂਦੀ ਹੁੰਦੀ ਸੀ? ਤੁਸੀਂ ਫਿਰ ਉਹ ਵੀ ਗੱਲ ਭੁੱਲ ਗਏ ਹੋਣੇ ਹੋ, ਜਦੋਂ ਭਾਜੀ ਬਿਮਾਰ ਸੀਗੇ ਤਾਂ ਰਾਤ ਨੂੰ ਹਸਪੀਟਲ ਮੈਂ ਰਹੀ ਸੀ। ਸੀਮਾ ਰਾਣੀ ਨੇ ਤਾਂ ਇਹ ਕਹਿਤਾ ਸੀ ਕਿ ਮੇਰੇ ਨਿਆਣੇ ਛੋਟੇ ਛੋਟੇ ਆ, ਮੈਂ ਹਸਪੀਟਲ 'ਚ ਨਹੀਂ ਰਹਿ ਸਕਦੀ। ਤੇ ਅੱਜ ਤੱਕ ਉਹਦੇ ਪੇਕਿਆਂ ਤੋਂ ਜੋ ਕੁਝ ਵੀ ਆਇਆ, ਉਹਨੇ ਤੁਹਾਡੇ ਲਈ ਕਦੀ ਸਪੈਸ਼ਲ ਚੀਜ਼ ਮੰਗਵਾਈ ਹੈ? ਜਦੋਂ ਇਕੱਠੇ ਰਹਿੰਦੇ ਹੁੰਦੇ ਸੀ ਆਪਾਂ, ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਕੇ ਖਵਾਉਂਦੀ ਹੁੰਦੀ ਸੀ ਤੁਹਾਨੂੰ। ਇੰਨੇ ਸਾਲ ਦਾ ਦੀਦੀ ਪਿਆਰ ਹੈ ਆਪਣਾ, ਤੁਸੀਂ ਐਵੇਂ ਫਿੱਕਾ ਪਾਈ ਜਾਂਦੇ ਹੋ। ਭੁੱਲ ਜਾਓ ਤੁਸੀਂ ਦੀਦੀ ਸਾਰੀਆਂ ਉਹ ਗੱਲਾਂ। ਦਵੋ ਮੈਨੂੰ ਮੈਮਰੀ ਕਾਰਡ, ਕਿੱਥੇ ਆ? ਅੱਜ ਹੀ ਭੰਨਦੀ ਆ ਮੈਂ ਤੁਹਾਡੇ ਸਾਹਮਣੇ।
ਅੱਛਾ, ਮੇਰੇ ਉੱਤੇ ਕੀਤੇ ਹੋਏ ਅਹਿਸਾਨ ਮੈਨੂੰ ਯਾਦ ਕਰਾ ਰਹੀ ਹੈ। ਤੂੰ ਯਾਦ ਕਰ, ਜਦੋਂ ਆਪਣੇ ਸੱਸ ਸਹੁਰੇ ਸੀਗੇ, ਹੁਣ ਚੱਲ ਨਹੀਂ ਵੀ ਹੈਗੇ, ਉਹ ਤੈਨੂੰ ਦਾਜ ਨੂੰ ਕਿੰਨੇ ਤਾਨੇ ਮਿਹਣੇ ਮਾਰਦੇ ਸੀ ਤੇ ਬਚਾਉਂਦਾ ਕੌਣ ਸੀ? ਮੈਂ। ਆਪਣੀ ਸੱਸ ਕਿੰਨੀ ਕਪੱਤੀ ਸੀ, ਦੋ ਵਾਰ ਤਾਂ ਉਹਦੀ ਕੁੱਟ ਤੋਂ ਨਾ ਤੈਨੂੰ ਮੈਂ ਬਚਾਇਆ ਤੇ ਤੂੰ ਮੈਨੂੰ ਅਹਿਸਾਨ ਜਤਾਨੀ ਪਈ ਏ। ਤੂੰ ਮੈਨੂੰ ਉਹ ਮੋਰੀਆਂ ਵਾਲੇ ਸੂਟ ਹੀ ਯਾਦ ਦਵਾ ਰਹੀ ਏ, ਜਿਹੜੇ ਪਹਿਲੇ ਧੋ ਤੇ ਆ ਰੰਗ ਛੱਡ ਗਏ ਸੀਗੇ ਤੇ ਪੋਚੇ ਜੇ ਬਣ ਗਏ ਸੀਗੇ। ਯਾਦ ਕਰ, ਜਦੋਂ ਤੇਰੇ ਅੰਸ਼ੂ ਹੋਣ ਵਾਲੀ ਸੀ ਨਾ, ਪੂਰੇ 9 ਮਹੀਨੇ ਮੈਂ ਹਸਪਤਾਲ ਆਂਦੀ ਜਾਂਦੀ ਰਹੀ ਹਾਂ ਤੇ ਰਾਤ ਤੇਰੇ ਕੋਲੋਂ ਉੱਥੇ ਮੈਂ ਹੀ ਕਟਾਈ ਏ, ਤੇ ਮੈਨੂੰ ਮਿਹਣਾ ਮਾਰਦੀ ਪਈ ਏ ਵੀ ਭਾਜੀ ਜਦੋਂ ਬਿਮਾਰ ਸੀ ਤੇ ਮੈਂ ਰਾਤ ਕਟਾਈ ਏ। ਜਿੰਨਾ ਤੂੰ ਮੈਨੂੰ ਯਾਦ ਕਰਾਂਦੀ ਰਹੇਂਗੀ ਨਾ, ਉਨਾ ਹੀ ਮੈਨੂੰ ਯਾਦ ਆਂਦਾ ਰਹਿਣਾ। ਗੱਲ ਇੱਥੇ ਮੁੱਕਦੀ ਏ ਵੀ ਰਜਿਸਟਰੀ ਲਿਆਓ ਤੇ ਕੰਮ ਖਤਮ।
ਦੀਦੀ, ਰਜਿਸਟਰੀ ਰਮਨ ਨੇ ਦੇਣੀ ਨਹੀਂ ਤੇ ਮੈਮਰੀ ਕਾਰਡ ਵਾਲਾ ਧਮਕੀ ਤੁਸੀਂ ਮੈਨੂੰ ਦੇਈ ਜਾਂਦੇ ਹੋ। ਤੁਸੀਂ ਐਦਾਂ ਦਾ ਕੋਈ ਰਾਹ ਲੱਭੋ ਤਾਂ ਕਿ ਮੈਮਰੀ ਕਾਰਡ ਵਾਲਾ ਭੇਤ ਵੀ ਵਿੱਚ ਹੀ ਰਹਿ ਜਾਵੇ ਤੇ ਰਜਿਸਟਰੀ ਵੀ ਵਾਪਸ ਆ ਜਾਵੇ।
ਇੱਕ ਹੱਲ ਹੈ ਬਿੰਨੀ, ਉਹ ਮੈਂ ਤੈਨੂੰ ਟਾਈਮ ਆਏ ਤੇ ਦੱਸਾਂਗੀ। ਹਲੇ ਆਪਾਂ ਸਿੰਗਲ ਸਿੰਗਲ ਖੇਲਦੇ ਆਂ, ਕਿਉਂਕਿ ਬਲਵਿੰਦਰ ਕੌਰ ਆ ਚੌਕਾ ਛੱਕਾ ਮਾਰਦੀ ਵਕਤ ਦੱਸਦੀ ਪੁੱਛਦੀ ਨਹੀਂ ਹੁੰਦੀ।